ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ।
ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ। ਹਾਂ,
ਆਹ ਬਾਰਾਂ ਸੌ ਆ।
ਤੂੰ ਟੈਨਸ਼ਨ ਨਾ ਲੈ, ਅੱਠ ਸੌ ਰੁਪਈਆ ਮੇਰੀ ਜੇਬ 'ਚ ਆ। ਹਾਂ, ਚੱਲ ਆ ਜਾ।
ਠੀਕ ਆ।
ਉਹ ਜੀਟੀ ਰੋਡ ਤੇ ਦੁਹਾਈ ਆ ਭਾਵੇਂ ਉਹ ਯਾਰ ਦਾ ਸਾਈਕਲ ਬੱਲੀਏ, ਉਹ ਯਾਰ ਦਾ ਸਾਈਕਲ ਬੱਲੀਏ। ਉਹ ਤੇਰੀ ਉਹ ਤੇਰੀ ਨੂੰ, ਤੂੰ ਤਾਂ ਪੈਸੇ ਦੇਣੇ ਮੇਰੇ। ਤੂੰ ਤੇ ਕਿਤੇ ਤੇਰੇ ਸਫਾ ਨਹੀਂ
ਆਈ ਭਾਈ।
ਦੇ ਸਿਆੜ ਦੇ ਪਹਿਲੇ ਕਿੱਥੇ ਅੱਜ ਮੱਛੀ ਕਿਤੇ ਹੱਥ ਹੈ ਦੋਨੀ ਨੇ। ਅੱਜ ਆਇਆ ਦੋਨੇ ਕਾਬੂ, ਅੱਜ ਕਿੱਥੇ ਭੱਜ ਕੇ ਜਾਓਗੇ? ਦੁੱਧ ਦੇ ਪੈਸੇ ਕੱਢੋ ਮੇਰੇ ਦੋਨੀ ਨੇ, ਗਿਆਰਾਂ ਸੌ ਤੇਰਾਂ ਤੇ ਗਿਆਰਾਂ ਸੌ ਤੇਰਾਂ।
ਅਸੀਂ ਤਾਂ ਤੁਹਾਡੇ ਵੱਲ ਚੱਲੇ ਸੀ ਸਰਪੰਚ ਸਾਹਿਬ।
ਓਏ ਆਲਾ ਦਵਾਲਾ ਕੀ ਵੇਖਦੇ, ਤੁਹਾਨੂੰ ਕਿਹਾ ਸਰਪੰਚ ਸਾਹਿਬ?
ਹੈਂ, ਸਰਪੰਚ ਸਾਹਿਬ ਕਿਹਨੂੰ ਕਿਹਾ ਇਹਨਾਂ ਨੇ?
ਤੁਸੀਂ ਦੋਜੀ ਸਾਹਿਬ।
ਮੈਂ ਸਰਪੰਚ?
ਹਾਂ, ਤੁਸੀਂ ਤੁਸੀਂ।
ਅੱਜ ਕਾਰਡ ਵੱਧ ਘੱਟ ਲੱਗਿਆ ਲੱਗਦਾ।
ਉਹ ਨਹੀਂ ਸਰਪੰਚ ਸਾਹਿਬ, ਅਸੀਂ ਸੋਚਿਆ ਵੀ ਸਰਪੰਚ ਸਾਹਿਬ ਨੂੰ ਬੜੇ ਹੋਸ਼ ਹਵਾਸ ਨਾਲ ਪੈਸੇ ਦੇ ਆਈਏ, ਬਾਅਦ ਚ ਕੀ ਪਤਾ ਸਰਪੰਚ ਸਾਹਿਬ ਨੇ ਮਿਲਣਾ ਕਿ ਨਹੀਂ ਮਿਲਣਾ।
ਫਿਰ ਸਰਪੰਚ ਨੇ ਵੱਡੇ ਵੱਡੇ ਅਫਸਰਾਂ ਨਾਲ ਉੱਠਣਾ ਬੈਠਣਾ, ਸਾਨੂੰ ਗਰੀਬਾਂ ਨੂੰ ਕੀ ਪਤਾ ਦਰਸ਼ਨ ਹੋਣੇ ਆ ਕਿ ਨਹੀਂ ਹੋਣੇ ਤੁਹਾਡੇ।
ਉਹ ਤੁਸੀਂ ਕੀ ਸਰਪੰਚ ਸਾਹਿਬ ਸਰਪੰਚ ਸਾਹਿਬ ਲਾਈ ਹੋਈ ਏ? ਮੈਨੂੰ ਸਮਝ ਨਹੀਂ ਲੱਗਦੀ, ਤੁਸੀਂ ਕਹਿਣਾ ਕੀ ਚਾਹੁੰਦੇ ਹੋ?
ਲੈ ਅਸੀਂ ਕੀ ਕਹਿਣਾ, ਸਾਰੇ ਪਿੰਡ ਵਾਲੇ ਕਹਿੰਦੇ ਨੇ।
ਕੀ ਕਹਿੰਦੇ ਨੇ?
ਸਰਪੰਚ ਸਾਹਿਬ ਸਰਪੰਚ ਸਾਹਿਬ ਹੋਈ ਪਈ ਆ ਜੇ।
ਕੌਣ ਕੌਣ ਕਹਿੰਦਾ?
ਆ ਲੈ, ਪਿੰਡ 'ਚ ਜੱਗੇ ਦਾ ਭਰਾ ਕਹਿੰਦਾ ਮਿੰਦੂ, ਉਹ ਵੀ ਕਹਿੰਦਾ ਦੋਧੀ ਸਰਪੰਚ।
ਘੁੱਦੇ ਕਾ ਸਾਰਾ ਟੱਬਰ ਹੀ ਤੈਨੂੰ ਸਰਪੰਚ ਕਹਿੰਦਾ।
ਸਾਰੇ ਪਿੰਡ 'ਚ ਤੇ ਚਰਚਾ ਹੋਈ ਪਈ ਆ, ਸਰਪੰਚ ਸਾਹਿਬ ਹੋਈ ਪਈ ਆ।
ਸਰਪੰਚ ਸਾਹਿਬ ਹੋਈ ਪਈ ਆ।
ਉਹ ਕੀ ਕਹਿੰਦੇ ਆ?
ਦੋਜੀ ਤਾਂ ਬੰਦਾ ਹੀ ਬੜਾ ਇਮਾਨਦਾਰ ਆ।
ਕਹਿੰਦੇ ਭਾਵੇਂ ਦੁੱਧ 'ਚ ਜਿੰਨਾ ਮਰਜ਼ੀ ਟਾਂਕਾ ਲਾਈ ਜਾਵੇ, ਪਤੰਦਰ ਪਤਾ ਨਹੀਂ ਲੱਗਣ ਦਿੰਦਾ, ਉਹ ਇੰਨਾ ਇਮਾਨਦਾਰ ਆ।
ਸੱਠ ਕਿਲੋ ਦੁੱਧ ਦਾ ਕੁਆਂਟਲ ਬਣਾ ਦਿੰਦਾ, ਪਰ ਕਿਸੇ ਨੂੰ ਪਤਾ ਨਹੀਂ ਲੱਗਣ ਦਿੰਦਾ, ਇੰਨਾ ਇਮਾਨਦਾਰ ਆ।
ਹਾਂ, ਤੇ ਕੱਪੜਿਆਂ ਦੀ ਵੀ ਸਾਡੀ ਗੱਲ ਦੇ ਕੱਪੜੇ ਨੂੰ ਵੀ ਇੰਨੀ ਕੁ ਮਿੱਟੀ ਨਹੀਂ ਲੱਗਣ ਦਿੰਦਾ, ਇੰਨਾ ਇਮਾਨਦਾਰ ਵੱਜਦਾ ਪੈਂਚ।
ਦੇਖ ਭਗਤੇ ਡੋਨ, ਆਪਾਂ ਕਦੀ ਕਿਸੇ ਨਾਲ ਵਿਗਾੜੀ ਨਹੀਂ ਹੈਗੀ।
ਤਾਈਓ ਤੈਨੂੰ ਸਰਪੰਚ ਬਣਾਉਣਾ।
ਉਹ ਸੱਚੀ?
ਸੱਚੀ ਸੱਚੀ ਮੁੱਚੀ।
ਭਗਤਿਆ, ਮੈਂ ਤੇਰੇ ਨਾਲ ਗੱਲ ਕਰਨੀ ਸੀ ਯਾਰ। ਇਧਰ ਆਓ। ਚੋਣਾਂ 'ਚ ਤਾਂ ਖਰਚਾ ਹੀ ਬਹੁਤ ਹੋ ਜਾਣਾ ਵਾ।
ਲੈ ਆਪਾਂ ਖਰਚਾ ਹੋਣ ਹੀ ਨਹੀਂ ਦੇਣਾ।
ਕੌਣ ਕਹਿੰਦਾ? ਦਾਰੂ ਤਾਂ ਮਾਨ ਸਾਹਿਬ ਨੇ ਬੰਦ ਕਰਤੀ।
ਪੋਸਟਰ ਆਪਾਂ ਬਣਾਉਣੇ ਨਹੀਂ, ਘਰ ਘਰ ਤਾਂ ਤੁਸੀਂ ਜਾਂਦੇ ਹੀ ਹੋ।
ਆਹੋ, ਸੱਤ ਸੌ ਘਰ ਆ ਪੂਰੇ ਪਿੰਡ ਦੇ ਵਿੱਚ।
ਜੇ ਘਰ ਘਰ ਵੀ ਜਾ ਕੇ ਦੱਸੀਏ ਤੇ ਮਸਾਂ ਅੱਧੀ ਦਿਹਾੜੀ ਦਾ ਸਾਰਾ ਕੰਮ ਆ।
ਮਹਾਈ।
ਬਣ ਜੂ ਗੱਲ ਫਿਰ।
ਕੀ ਨਾਲੇ ਡਰਮ ਚੱਕ ਕੇ ਸਾਰਾ ਦਿਨ ਕੁੱਤੇ ਵਾਂਗੂ ਘੁੰਮੀ ਜਾਨਾ।
ਆ ਤੂੰ ਬਣ ਵੱਡਾ ਬੰਦਾ।
ਤੂੰ ਬੈਠ ਗੱਡੀਆਂ 'ਚ।
ਆ ਤੂੰ ਬੈਠੇ ਸੀ ਵਾਲੇ ਰੂਮ 'ਚ।
ਤੂੰ ਰੱਖ ਇੱਕ ਸੋਹਣੀ ਜਿਹੀ ਪੀਏ।
ਪੀਏ? ਇਹ ਪੀਏ ਕੀ ਹੁੰਦਾ?
ਪੀਏ ਹੁੰਦਾ ਨਹੀਂ, ਹੁੰਦੀ ਆ।
ਸੋਹਣੀ ਜੀ ਨੌਕਰਾਣੀ ਹੁੰਦੀ ਉਹ ਪੀਏ।
ਪਰ ਆਊ ਕਿਵੇਂ?
ਪੈਸਿਆਂ ਨਾਲ।
ਪੈਸੇ ਕਿੱਥੋਂ ਆਣਗੇ?
ਗ੍ਰਾਂਟਾਂ ਤੋਂ।
ਗ੍ਰਾਂਟਾਂ ਕੀ ਹੁੰਦੀਆਂ?
ਓਏ ਮੂਰਖਾ, ਗਰੰਟਾਂ ਹੁੰਦੀਆਂ ਦੇਖ ਪਿੰਡ ਦੀਆਂ ਗਲੀਆਂ, ਨਾਲੀਆਂ, ਸੜਕਾਂ, ਡਿਸਪੈਂਸਰੀਆਂ, ਜਿਹੜਾ ਉਹਨਾਂ ਨੂੰ ਬਣਾਉਣ ਵਾਸਤੇ ਪੈਸਾ ਆਉਂਦਾ ਨਾ, ਉਹ ਗਰੰਟਾਂ ਹੁੰਦੀਆਂ ਵਾ।
ਅੱਛਾ।
ਹਾਂ।
ਸਰਪੰਚ ਸਾਹਿਬ, ਤੁਸੀਂ ਸਾਰਾ ਕੁਝ ਖਾ ਜਾਣਾ।
ਕੀ?
ਸੜਕਾਂ, ਡਿਸਪੈਂਸਰੀ, ਸਕੂਲ,
ਨਾਲੀਆਂ, ਟੱਟੀਆਂ, ਸਾਰਾ ਕੁਝ ਤੁਸੀਂ ਖਾ ਜਾਣਾ।
ਖਾ ਜੂਗਾ, ਖਾ ਜੂਗਾ, ਸਾਰਾ ਕੁਝ ਖਾ ਜੂਗਾ।
ਚਿੰਤਾ ਨਹੀਂ ਕਰਨੀ।
ਕੀ?
ਬਸ ਇਹੀ ਹੀ ਤੁਹਾਡੇ ਪੈਸੇ ਦੇਣੇ ਆ।
ਉਹ ਨਹੀਂ ਨਹੀਂ, ਆਪਾਂ ਤਾਂ ਤੁਹਾਡੇ ਨਾਲ ਨਾਲ ਹੀ ਰਹਿਣਾ ਹੈ। ਇਹ ਦੱਸੋ, ਹੋਰ ਕੋਈ ਖਰਚੇ ਦੀ ਲੋੜ ਤਾਂ ਨਹੀਂ?
ਨਹੀਂ ਸਰਪੰਚ ਸਾਹਿਬ, ਹੋਰ ਕੋਈ ਲੋੜ ਨਹੀਂ।
ਘਰ ਆਏ ਗਏ ਨੂੰ ਚਾਹ ਪਾਣੀ ਤਾਂ ਪਿਆਉਣੀ ਪੈਣੀ ਆ।
ਹਾਂ।
ਹੋ ਜੂ, ਹੋ ਜੂ, ਟੈਨਸ਼ਨ ਨਾ ਲਓ, ਹੋ ਜੂ।
ਸਰਪੰਚ ਸਾਹਿਬ ਵੇਖੋ, ਦੁੱਧ ਤੁਹਾਡੇ ਘਰ ਦਾ, ਆਏਗੇ ਵਾਸਤੇ ਰੋਟੀ, ਮੱਠੀਆਂ ਵਾਸਤੇ ਇੰਤਜ਼ਾਮ ਤੇ ਕਰਨਾ ਹੀ ਪੈਣਾ।
ਓਏ ਹੋ ਜੂ, ਹੋ ਜੂ, ਟੈਨਸ਼ਨ ਨਾ ਲਓ, ਹੋ ਜੂ।
ਹਾਂ।
ਮੱਠੀਆਂ ਅਸੀਂ ਲੈਵਾਂਗੇ, ਚਾਹ ਪਾਣੀ ਦਾ ਖਰਚਾ ਲੱਗੂ।
ਬਸ ਦੋ ਚਾਰ ਹਜ਼ਾਰ ਰੁਪਇਆ ਦੇ ਦਿਓ ਹੈਗਾ ਤੇ।
ਇੰਨੇ ਕੁ ਤਾਂ ਹੈਗੇ ਮੇਰੇ ਕੋਲ।
ਤੇ ਜਿੰਨੇ ਆਗੇ ਲਿਆ, ਉਹ ਫੜਾ ਦੇ, ਅਸੀਂ ਆਪੇ ਗਿਣ ਲਾਂਗੇ।
ਠੀਕ।
ਸਰਪੰਚ ਸਾਹਿਬ, ਤੁਸੀਂ ਸਾਈਕਲ ਚਲਾਉਂਦੇ ਚੰਗੇ ਲੱਗੋਗੇ ਹੁਣ?
ਆ ਗੱਲ ਵਾ ਆ ਬਈ ਸਾਈਕਲ।
ਲੈ ਹੁਣ ਗੱਲ ਬਣ ਗਈ।
ਹਾਂ।
ਹਜ਼ਾਰ ਪੰਦਰਾਂ ਸੌ ਦੇ ਦਾ ਵੱਟਿਆ ਹੀ ਜਾਊ।
ਹਾਂ, ਹਜ਼ਾਰ ਪੰਦਰਾਂ ਸੌ ਪੰਜ ਸੱਤ ਸੌ ਬੱਚਾ ਤਾਂ ਮਹੀਨਾ ਵਾਧੂ। ਕਿੱਥੇ ਕਾ ਦੁਕਾਨ?
ਆਵੇ ਆ ਗਈ ਦੁਕਾਨ। ਭਾਜੀ, ਅਸੀਂ ਆ ਸਮਾਨ ਵੇਚਣਾ ਹੈ, ਸਾਈਕਲ ਤੁਹਾਡੇ ਨੇ ਵੇਚਣਾ ਸੀ।
ਉਹ ਕਿਹਦਾ ਜੁਗਾੜ ਲਾ ਲਿਆ ਏ?
ਇਹ ਜੁਗਾੜ ਥੋੜਾ ਲਾਇਆ, ਸਾਡਾ ਆਪਣਾ ਵਾ ਜੁਗਾੜ ਲਾਇਆ ਜੀ ਤੇ।
ਓਏ ਜੁਗਾੜ ਜਗੂੜ ਨਹੀਂ ਲਾਇਆ ਸੀ, ਇਹ ਤਾਂ ਸਰਪੰਚ ਸਾਹਿਬ ਨੇ ਭੇਜਿਆ।
ਲਿਆਓ ਫਿਰ ਸਰਪੰਚ ਸਾਹਿਬ ਨਾਲ ਗੱਲ ਕਰੋ।
ਆ ਗੱਲ
ਲੈ, ਇਹ ਕਿਹੜੀ ਗੱਲ ਆ, ਹੁਣੇ ਗੱਲ ਕਰਾ ਦਿੰਨੇ। ਇਹ ਰਿੰਗ ਜਾਂਦੀ ਆ।
ਆ ਕਰਾ ਕਰਾ ਕਰਾ।
ਅੱਲਾ ਦੋਜੀ ਸਾਹਿਬ ਜੀ ਸਤਿ ਸ੍ਰੀ ਅਕਾਲ, ਮੇਰੇ ਮੂੰਹ ਤੇ ਸਰਪੰਚ ਸਾਹਿਬ ਜੀ ਸਤਿ ਸ੍ਰੀ ਅਕਾਲ।
ਆ ਗੱਲ ਕਰਿਓ।
ਆ ਗੱਲ ਕਰਿਓ ਸਰਪੰਚ ਸਾਹਿਬ ਜੀ। ਕੀ ਕਰਿਓ ਗੱਲ?
ਨਹੀਂ ਨਹੀਂ, ਰਹਿਣ ਦੋ, ਕੋਈ ਗੱਲ ਨਹੀਂ, ਤੁਸੀਂ ਸਰਪੰਚ ਦੇ ਖਾਸ ਬੰਦੇ ਹੋ। ਕਿੰਨੇ ਪੈਸੇ ਲੈਣੇ ਜੁਗਾੜ ਦੇ?
ਸਾਰੇ ਦੇ ਦੋ ਜੀ ਨਹੀਂ ਹੈਗੇ ਤੁਹਾਡੇ ਤੋਂ।
ਪੰਜ ਸੱਤ ਸੌ ਲੈਣਾ ਤਾਂ ਦੱਸੋ।
ਉਹ ਮਾਮਾ, ਹਜ਼ਾਰ ਤਾਂ ਦੇ।
ਆ ਲਓ ਪੰਜ ਸੌ, ਆ ਲਓ ਪੰਜ ਸੌ। ਅਮਲੀਓ, ਗਿਣ ਲਓ ਪੰਜ ਪੰਜ ਸੌ ਪੂਰਾ, ਕੱਲ ਨੂੰ ਮੈਨੂੰ ਨਾ ਦਿਓ।
ਪੰਜ ਸੌ ਹੀ ਆ ਪੂਰਾ।
ਇਹ ਵੀ ਪੰਜ ਸੌ ਹੀ ਆ ਪੂਰਾ, ਪੰਜ ਸੌ ਹੋਰ ਦਿਓ।
ਪੰਜ ਸੌ ਹੋਰ ਸਾਨੂੰ ਵੀ ਦਿਓ।
ਪੰਜ ਸੌ ਇਹਨੂੰ ਦਿੱਤਾ, ਪੰਜ ਸੌ ਇਹਨੂੰ ਦਿੱਤਾ, ਪੰਜ ਹਜ਼ਾਰ ਹੋਰ ਨਹੀਂ ਮੇਰੀ ਜੇਬ ਵਿੱਚ। ਉਹ ਹੈਗੇ। ਆ ਲੈ ਪੰਜ ਸੌ, ਆ ਲਓ ਪੰਜ। ਉਹ ਭੱਜ ਗਏ ਸਾਰੇ ਕਿਤੇ, ਮੈਨੂੰ ਚੂਨਾ ਨਹੀਂ ਲਾਗੇ, ਪੰਜ ਪੰਜ ਸੌ ਵੱਧ ਨਹੀਂ ਲਾਗੇ ਕਿਤੇ ਉਹ ਤੁਹਾਡੀ।